ਤਰਨਤਾਰਨ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਤਾਂ ਅੱਜ ਗੱਲ ਕਰਾਂਗੇ ਕਾਂਗਰਸ ਪਾਰਟੀ ਦੀ, ਕਿਉਂਕਿ ਪੂਰੇ ਭਾਰਤ ਦੇ ਵਿੱਚ ਕਾਂਗਰਸ ਪਾਰਟੀ ਦਾ ਚੰਗਾ ਕਾਰਜਕਾਲ ਵੇਖਣ ਨੂੰ ਮਿਲਿਆ, ਕਿਉਂਕਿ ਜਿਹੜੇ ਤੇਰਾਂ ਜ਼ੀਰੋ ਦਾ ਵਾਅਦਾ ਕਰਦੇ ਸਨ ਉਹ ਵੀ ਤਿੰਨ ਤੇ ਸਿਮਟ ਕੇ ਰਹਿ ਗਏ ਤੇ ਕਾਂਗਰਸ ਨੇ ਸੱਤ ਸੀਟਾਂ ਤੇ ਅੱਠਵੀਂ ਚੰਡੀਗੜ੍ਹ ਤੋਂ ਜਿਹੜੀ ਜਿੱਤ ਕੇ ਇਤਿਹਾਸ ਰਚਿਆ, ਤਾਂ ਦੋ ਹਜ਼ਾਰ ਸਤਾਈ ਦਾ ਮੁੱਢ ਬੰਨ੍ਹ ਦਿੱਤਾ ਹੈ। ਉਸੇ ਤਹਿਤ ਹੀ ਕਾਂਗਰਸ ਪਾਰਟੀ ਵੱਲੋਂ ਯੂਥ ਦੇ ਲੀਡਰ ਰਿਤਿਕ ਅਰੋੜਾ ਜੀ ਨੂੰ ਪੰਜਾਬ ਦਾ ਜਨਰਲ ਸਕੱਤਰ ਬਣਾਇਆ ਗਿਆ ਹੈ। ਵੱਡਾ ਮਾਣ ਹੈ, ਕਿਉਂਕਿ ਬਾਰਡਰ ਏਰੀਆ ਹੈ ਤੇ ਇਹਨੂੰ ਹਮੇਸ਼ਾ ਹੀ ਇਗਨੋਰ ਕੀਤਾ ਗਿਆ ਹੈ ਇਸ ਹਲਕੇ ਨੂੰ, ਕਿਉਂਕਿ ਨਸ਼ਾ ਵੀ ਬਹੁਤ ਹੈ ਤੇ ਬੇਰੁਜ਼ਗਾਰੀ ਵੀ ਬਹੁਤ ਆ। ਆਓ ਗੱਲਬਾਤ ਕਰਕੇ ਜਾਣਦੇ ਆ ਕਿ ਕਿਵੇਂ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦੇ ਨੇ, ਤਾਂ ਕਿਵੇਂ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ, ਖਾਸ ਕਰਕੇ ਸਰਹੱਦੀ ਏਰੀਏ ਦੇ ਨੌਜਵਾਨਾਂ ਨੂੰ ਆਪਣੇ ਨਾਲ ਜੋੜਨ ਵਿੱਚ ਸਫਲ ਹੁੰਦੇ ਨੇ। ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਏਟੀ ਪ੍ਰੋ ਨੂੰ ਇੱਥੇ ਜੀ ਆਇਆਂ ਆਖਦੇ ਤੁਹਾਡੇ।
Thank you ਜੀ, ਧੰਨਵਾਦ ਜੀ।
ਰਿਤਿਕ ਜੀ, ਨੌਜਵਾਨਾਂ ਨਾਲ ਜੁੜੇ ਹੋ ਤੁਸੀਂ ਤੇ ਨੌਜਵਾਨਾਂ ਨਾਲ ਜੋੜ ਕੇ ਤੁਹਾਨੂੰ ਅਹੁਦਾ ਦਿੱਤਾ ਗਿਆ ਯੂਥ ਦਾ ਜਨਰਲ ਸਕੱਤਰ ਪੰਜਾਬ। ਯੂਥ ਸਾਰਾ ਛੱਡ ਕੇ ਪੰਜਾਬ ਨੂੰ ਤੇ ਬਾਹਰਲਿਆਂ ਦੇਸ਼ਾਂ 'ਚ ਜਾ ਵਸਿਆ ਹੈ ਤੇ ਕੁਝ ਤੁਰਿਆ ਜਾਂਦਾ ਹੈ। ਕੀ ਪੰਜਾਬ ਦਾ ਮਾਹੌਲ ਰਹੇਗਾ ਤੇ ਕਿਵੇਂ ਪੰਜਾਬ ਬਚੇਗਾ?
ਜੀ ਬਿਲਕੁਲ, ਜਿਹੜੀ ਤੁਹਾਡੀ ਗੱਲ ਆ ਮੈਂ ਉਹਨਾਂ ਬਿਲਕੁਲ ਸਹਿਮਤ ਹਾਂ ਕਿ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਹੈ ਉਹ ਬਾਹਰ ਦੀ ਤਰਫ ਜਿਹੜਾ ਕਿ ਜਾ ਰਿਹਾ। ਸੋ ਸਾਡੀ ਤਾਂ ਇਹੀ ਅਪੀਲ ਹੈ ਨੌਜਵਾਨਾਂ ਨੂੰ ਕਿ ਬੇਸ਼ੱਕ ਤੁਸੀਂ ਬਾਹਰ ਜਾ ਕੇ ਪੜ੍ਹ ਲਿਖ ਕੇ ਵਾਪਸ ਆ ਕੇ ਆਪਣਾ ਕਾਰੋਬਾਰ ਹੈ ਜਿਹੜਾ ਇੱਥੇ ਕਰੋ। ਜੇ ਮੈਂ ਗੱਲ ਕਰਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਕਾਂਗਰਸ ਪਾਰਟੀ ਦੀ ਸਰਕਾਰ ਆਉਂਦੀ ਹੈ, ਲੋਕ ਲੈ ਕੇ ਆਉਂਦੇ ਨੇ, ਸੋ ਸਾਡੀ ਇਹੀ ਕੋਸ਼ਿਸ਼ ਰਹੇਗੀ ਪਹਿਲਾਂ ਕਿ ਅਸੀਂ ਨਸ਼ਾ ਖਤਮ ਕਰੀਏ ਅਤੇ ਦੂਸਰੀ ਰਹੇਗੀ ਕਿ ਜਿਹੜਾ ਨੌਜਵਾਨ ਇੱਥੋਂ ਛੱਡ ਕੇ ਬਾਹਰ ਜਾਈ ਜਾਂਦੇ ਪਏ ਨੇ, ਸੋ ਉਹਨਾਂ ਲਈ ਜਿਹੜਾ ਕਿ ਇੱਥੇ ਰੁਜ਼ਗਾਰ ਹੈ ਜਿਹੜਾ ਉਹਨਾਂ ਨੂੰ ਨੌਕਰੀਆਂ ਆਪਾਂ ਦੇ ਸਕੀਏ ਤਾਂ ਕਿ ਉਹ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣਾ ਕਾਰੋਬਾਰ ਕਰਨ। ਇੱਕ ਮਾਂ ਪਿਓ ਵਾਸਤੇ ਅਤੇ ਇੱਕ ਬੱਚੇ ਵਾਸਤੇ ਵੀ ਬੜਾ ਮੁਸ਼ਕਲ ਹੁੰਦਾ ਹੈ ਕਿ ਇੱਕ ਦੂਸਰੇ ਨੂੰ ਛੱਡ ਕੇ ਬਾਹਰਲੇ ਦੇਸ਼ ਇੰਨੀ ਦੂਰ ਜਾਣਾ। ਸੋ ਜਿਹੜਾ ਕਿ ਲੋਕਾਂ ਨੇ ਐਤਕੀ ਲੋਕ ਸਭਾ ਦੇ ਵਿੱਚ ਫਤਵਾ ਦਿੱਤਾ ਸੱਤ ਸੀਟਾਂ ਦਾ, ਸੋ ਇਹਨੂੰ ਪੂਰਨ ਉਮੀਦ ਹੈ ਸਾਨੂੰ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ। ਸੋ ਇਸ ਮੁੱਦੇ 'ਤੇ ਅਸੀਂ ਨੌਜਵਾਨਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਅਤੇ ਜੇ ਕਾਂਗਰਸ ਪਾਰਟੀ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਆਉਂਦੀ ਹੈ ਤਾਂ ਅਸੀਂ ਹਮੇਸ਼ਾ ਇਹ ਜਿਹੜਾ ਹੱਲ ਹੈ ਲੋਕਾਂ ਦਾ, ਜਿਹੜਾ ਕਿ ਨੌਜਵਾਨਾਂ ਦਾ, ਜ਼ਰੂਰ ਕਰਾਂਗੇ।
ਰਿਤਿਕ ਜੀ, ਮਾਂ ਪਿਓ ਵੀ ਫਿਕਰ ਦੇ ਵਿੱਚ ਨੇ ਕਿਉਂਕਿ ਨਸ਼ਾ ਬਹੁਤ ਜ਼ਿਆਦਾ ਹੈ। ਜਿਹੜੀ ਪਹਿਲੀ ਇੱਕ ਪੀੜ੍ਹੀ ਖਰਾਬ ਹੋ ਚੁੱਕੀ ਹੈ ਨਸ਼ੇ ਦੇ ਵਿੱਚ ਤੇ ਮਾਂ ਪਿਓ ਵੀ ਸੋਚਦੇ ਵੀ ਜੇ ਇੱਥੇ ਰਿਹਾ ਤੇ ਨਸ਼ਾ ਕਰਨ ਲੱਗ ਪਊਗਾ। ਸਰਕਾਰਾਂ ਬਹੁਤ ਆਈਆਂ ਤੇ ਬਹੁਤ ਚਲੇ ਗਈਆਂ, ਪਰ ਕਿਸੇ ਨੇ ਨਸ਼ੇ ਦਾ ਹੱਲ ਨਹੀਂ ਕੀਤਾ। ਕਿਵੇਂ ਦਾ ਫਿਰ ਹੱਲ ਹੋਊਗਾ ਤੇ ਕਿਵੇਂ ਹੱਲ ਹੋ ਸਕਦਾ ਹੈ ਨਸ਼ੇ ਦਾ?
ਬਿਲਕੁਲ ਜੀ, ਹੱਲ ਹੋ ਸਕਦਾ ਜੇ ਸਰਕਾਰਾਂ ਚਾਹਣ ਤਾਂ ਕੀ ਨਹੀਂ ਹੋ ਸਕਦਾ। ਜੇ ਮੈਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਗੱਲ ਕਰਾਂ, ਇਹ ਤੋਂ ਦਸ ਸਾਲ ਮਗਰ ਲਾ ਲਓ ਅਤੇ ਪੰਜ ਸਾਲ ਆਹ ਵਾਲੇ ਲਾ ਲਓ, ਜਿਹੜਾ ਸਤਾਰਾਂ ਤੋਂ ਲੈ ਕੇ ਬਾਈ ਤੱਕ ਦਾ ਟਨਿਓਰ ਸੀ, ਉਹ ਤੋਂ ਸਭ ਤੋਂ ਜ਼ਿਆਦਾ ਜਿਹੜੇ ਕਿ ਕੇਸ ਆ ਉਹ ਜਿਹੜੇ ਕਿ ਨਸ਼ਿਆਂ ਵਾਲੇ ਦੇ ਖਿਲਾਫ ਰਜਿਸਟਰ ਕੀਤੇ ਗਏ ਅਤੇ ਪਰਚੇ ਦਿੱਤੇ ਗਏ ਅਤੇ ਅੰਦਰ ਕੀਤੇ ਗਏ, ਅਤੇ ਜਿਹੜੇ ਫੜੇ ਵੀ ਗਏ ਅਤੇ ਕਈਆਂ ਦੇ ਐਨਕਾਊਂਟਰ ਵੀ ਕੀਤੇ ਗਏ ਗੈਂਗਸਟਰਾਂ ਦੇ। ਸੋ ਇਸੇ ਕਰਕੇ ਇਹੀ ਮੈਂ ਕਹਿੰਦਾ ਵੀ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਜਿਹੜੀ ਕਿ ਲੋਕਾਂ ਦੀ ਆਵਾਜ਼ ਬਣ ਕੇ ਹੀ ਲੋਕਾਂ ਦੀ ਜਿਹੜੀ ਕਿ ਸਮੱਸਿਆਵਾਂ ਹੱਲ ਕੀਤੇ ਨੇ। ਸੋ ਮੈਨੂੰ ਪੂਰਨ ਉਮੀਦ ਹੈ ਕਿ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਲੋਕ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਂਦੇ ਨੇ, ਅਸੀਂ ਜਿਹੜਾ ਕਿ ਨਸ਼ਾ, ਅਸੀਂ ਇਹ ਤਾਂ ਨਹੀਂ ਕਹਿੰਦੇ ਬਿਲਕੁਲ ਖਤਮ ਹੋ ਜਾਊਗਾ, ਬਟ ਇਹ ਹੈ ਵੀ ਬਿਲਕੁਲ ਅਸੀਂ ਕੋਸ਼ਿਸ਼ ਦੇ ਨਾਲ ਹੀ ਜੇ ਸਾਰੇ ਆਪਣੇ ਲੋਕ ਵੀ ਸਾਡੇ ਨਾਲ ਸਮਰਥਨ ਦੇਣਗੇ ਤਾਂ ਅਸੀਂ ਇਹਨੂੰ ਬਿਲਕੁਲ ਕੰਟਰੋਲ ਕਰ ਸਕਦੇ ਹਾਂ।
ਰਿਤਿਕ ਜੀ, ਲੋਕਾਂ ਦਾ ਇੱਕ ਇਹ ਵੀ ਸਵਾਲ ਆ ਕਿ ਲੋਕਡਾਊਨ ਦੇ ਵਿੱਚ ਸਰਕਾਰ ਪ੍ਰਸ਼ਾਸਨ ਸਰਕਾਰ ਤੇ ਪ੍ਰਸ਼ਾਸਨ ਦੀ ਰਜਾਮੰਦੀ ਨਾਲ ਲੋਕ ਬਾਹਰ ਨਿਕਲਣ ਤੋਂ ਵੀ ਡਰਦੇ ਸਨ, ਕੀ ਸਰਕਾਰ ਨਸ਼ਾ ਬੰਦ ਨਹੀਂ ਕਰ ਸਕਦੀ?
ਮੈਂ ਬਿਲਕੁਲ ਆਖਿਆ ਜੀ ਕਰ ਸਕਦੀ, ਕਿਉਂ ਨਹੀਂ ਕਰ ਸਕਦੀ? ਸਰਕਾਰ ਨਸ਼ਾ ਬਿਲਕੁਲ ਬੰਦ ਕਰ ਸਕਦੀ। ਮੈਂ ਤਾਂ ਉਹੀ ਕਹਿੰਦਾ ਚਾਹ ਹੋਣੀ ਚਾਹੀਦੀ ਹੈ ਜੀ। ਹੁਣ ਜਿਵੇਂ ਮੈਂ ਗੱਲ ਕਰਾਂ, ਮਾਨਯੋਗ ਸਾਡੇ ਐਮ ਐਲ ਏ ਹੀ ਨੇ, ਮੈਂਬਰ ਨੇ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ ਜੀ, ਉਹ ਉੱਦਣ ਸਟੇਜ 'ਤੇ ਖੁਦ ਕਹਿੰਦੇ ਪਏ ਨੇ ਕਿ ਰਾਘਵ ਚੱਢਾ ਜੀ ਦਾ ਜਿਹੜਾ ਕਿ ਖਾਸ ਅਫਸਰ ਆ ਅੰਮ੍ਰਿਤਸਰ ਦੇ ਵਿੱਚ ਨਸ਼ਾ ਵਿਕਾਉਂਦਾ ਪਿਆ। ਜੇ ਸਰਕਾਰਾਂ ਹੀ ਇਹ ਕੰਮ ਕਰਨਗੀਆਂ ਤਾਂ ਨਸ਼ਾ ਬਿਲਕੁਲ ਨਹੀਂ ਖਤਮ ਹੋ ਸਕਦਾ। ਸੋ ਮੈਨੂੰ ਇਹੀ ਲੋਕਾਂ ਦੀ ਅਪੀਲ ਹੈ ਵੀ ਚਲੋ ਲੋਕਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਫਤਵਾ ਦਿੱਤਾ ਸੀ ਕਿ ਬਦਲਾਅ ਲੈ ਕੇ ਆਉਣਗੇ, ਬਟ ਇਹ ਬਦਲਾਅ ਆਪਣਾ ਹੀ ਲਈ ਆਉਂਦੇ, ਆਪਣੇ ਖਜ਼ਾਨੇ ਭਰੀ ਆਉਂਦੇ ਨੇ। ਸੋ ਲੋਕ ਇਹਨਾਂ ਤੋਂ ਦੁਖੀ ਹੋ ਚੁੱਕੇ ਨੇ। ਸੋ ਜਿਹੜੇ ਕਿ ਇਹਨਾਂ ਦੇ ਖੁਦ ਦੇ ਐਮ ਐਲ ਏ ਦੁਖੀ ਹੋ ਚੁੱਕੇ ਨੇ, ਜਿਹੜੇ ਸਟੇਜ 'ਤੇ ਸ਼ਰੇਆਮ ਇਹ ਗੱਲਾਂ ਬੋਲਦੇ ਪਏ ਨੇ। ਸੋ ਇਸੇ ਕਰਕੇ ਹੀ ਐਤਕੀ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਚੁਣਿਆ। ਸੋ ਜਦੋਂ ਵੀ ਸਾਡੀ ਸਰਕਾਰ ਆਏਗੀ, ਅਸੀਂ ਇਸ 'ਤੇ ਬਿਲਕੁਲ ਪਹਿਲੀ ਸਾਡੀ ਪ੍ਰਾਇਓਰਿਟੀ ਇਹ ਹੋਏਗੀ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਕਿ ਨਸ਼ਾ ਖਤਮ ਕਰੀਏ।
ਰਿਤਿਕ ਜੀ, ਪਾਰਟੀ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਜੇ, ਕਿਉਂਕਿ ਵੱਡਾ ਮਾਣ ਬਖਸ਼ਿਆ ਹੈ ਖਾਸ ਕਰਕੇ ਸਰਹੱਦੀ ਇਲਾਕੇ ਨੂੰ, ਨਹੀਂ ਤਾਂ ਮਾਣ ਬਖਸ਼ਣ ਨੂੰ ਪੂਰਾ ਪੰਜਾਬ ਪਿਆ ਹੈ, ਪਰ ਤੁਹਾਡੇ ਤੇ ਵਿਸ਼ਵਾਸ ਜਤਾਇਆ ਹੈ, ਕਿਵੇਂ ਧੰਨਵਾਦ ਪਾਰਟੀ ਦਾ ਕਰਨਾ ਚਾਹੁੰਦੇ?
ਜੀ ਬਿਲਕੁਲ, ਮੈਂ ਸਾਡੇ ਮਾਨਯੋਗ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਖੜਗੇ ਸਾਹਿਬ ਦਾ ਅਤੇ ਨੈਸ਼ਨਲ ਪ੍ਰਧਾਨ ਯੂਥ ਕਾਂਗਰਸ ਦੇ ਸ਼੍ਰੀਨਿਵਾਸ ਜੀ ਦਾ ਅਤੇ ਸਾਡੇ ਇੰਚਾਰਜ ਪੰਜਾਬ ਦੇ ਦਵਿੰਦਰ ਯਾਦਵ ਜੀ, ਸਾਡੇ ਪੀ ਸੀ ਸੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਖਾਸ ਤੌਰ 'ਤੇ ਮੈਂ ਸਾਡੇ ਸੀ ਐਲ ਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਅਤੇ ਮੇਰੇ ਵੱਡੇ ਭਰਾ ਸਾਡੇ ਮਾਨਯੋਗ ਜਿਹੜੇ ਕਿ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਖਾਸ ਤੌਰ 'ਤੇ ਜ਼ਿੰਮੇਵਾਰੀ ਦਿੱਤੀ ਆ। ਸੋ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਜਿੱਥੇ ਜਿੱਥੇ ਵੀ ਪਾਰਟੀਆਂ ਹਾਈ ਕਮਾਂਡ ਮੇਰੀ ਡਿਊਟੀ ਲਾਏਗੀ, ਮੈਂ ਹਮੇਸ਼ਾ ਦੀ ਤਰ੍ਹਾਂ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਵਾਂਗਾ।
ਰਿਤਿਕ ਜੀ, ਤੇਰਾਂ ਜ਼ੀਰੋ ਦੇ ਦਾਅਵੇ ਜਿਹੜੇ ਆ ਖੋਖਲੇ ਰਹਿ ਗਏ, ਕਿਉਂਕਿ ਤਿੰਨ ਹੀ ਰਹਿ ਗਈਆਂ ਤੇ ਕਾਂਗਰਸ ਪਾਰਟੀ ਵੱਲੋਂ ਕੋਈ ਵੀ ਦਾਅਵਾ ਨਹੀਂ ਕੀਤਾ ਗਿਆ। ਫਿਰ ਵੀ ਸੱਤ ਸੀਟਾਂ ਪੰਜਾਬ ਚੋਂ ਤਾਂ ਅੱਠਵੀਂ ਜਿਹੜੀ ਆ ਚੰਡੀਗੜ੍ਹ ਤੋਂ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ, ਦੋ ਹਜ਼ਾਰ ਸਤਾਈ ਦਾ ਮੁੱਢ ਬੰਨ੍ਹ ਦਿੱਤਾ ਹੈ।
ਜੀ ਬਿਲਕੁਲ ਜੀ, ਜਿਸ ਤਰ੍ਹਾਂ ਕਿ ਮਾਨ ਸਾਹਿਬ ਨੇ ਤੇਰਾਂ ਜ਼ੀਰੋ ਦੀ ਗੱਲ ਕੀਤੀ ਸੀ ਅਤੇ ਅਗਲੀ ਡੰਡੀ ਇੱਕ ਤੇ ਦੀਦੀ ਨਹੀਂ ਪਈ ਕਿੱਥੇ ਗਈ, ਤਿੰਨ ਹੀ ਦੀਦੀ ਅਸੀਂ ਲੱਭਦੇ ਪਏ ਹਾਂ। ਮਾਨ ਸਾਹਿਬ ਵੀ ਮੇਰੇ ਖਿਆਲ ਲੱਭਦੇ ਪਏ, ਲੱਭੀ ਨਹੀਂ। ਚਲੋ ਹੁਣ ਕੀ ਕਰ ਸਕਦੇ ਹਾਂ, ਲੋਕਾਂ ਦਾ ਫਤਵਾ ਸੀ। ਮਾਨ ਸਾਹਿਬ ਨੂੰ ਹੁਣ ਜਿਹੜਾ ਕਿ ਸਮਝਣਾ ਪੈਣਾ ਕਿ ਲੋਕ ਜਿਹੜੇ ਕਿ ਤੁਹਾਡੇ ਝੂਠੇ ਵਾਅਦੇ ਸੀਗੇ, ਉਹਨਾਂ ਤੋਂ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਤੁਸੀਂ ਗੁੰਮਰਾਹ ਕਰਕੇ ਜਿਹੜੀ ਕਿ ਸਰਕਾਰ ਆ ਦੋ ਹਜ਼ਾਰ ਬਾਈ ਦੇ ਵਿੱਚ ਲੈ ਕੇ ਆਏ, ਜਿਹੜੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਦਾ ਵਾਅਦਾ ਕੀਤਾ ਸੀ, ਅਠਾਈ ਉਨੱਤੀ ਮਹੀਨੇ ਹੋ ਗਏ, ਉਨੱਤੀ ਹਜ਼ਾਰ ਰੁਪਈਆ ਬੀਬੀਆਂ ਵਿਚਾਰੀਆਂ ਉਡੀਕਦੀਆਂ ਰਹੀਆਂ, ਇੱਕ ਰੁਪਈਆ ਖਾਤੇ ਦੇ ਵਿੱਚ ਨਹੀਂ ਆਇਆ। ਸੋ ਇਸੇ ਕਰਕੇ ਜਿਹੜੀ ਕਿ ਸੱਤ ਸੀਟਾਂ ਪੰਜਾਬ 'ਚੋਂ ਅਤੇ ਇੱਕ ਜਿਹੜੀ ਚੰਡੀਗੜ੍ਹ ਤੋਂ ਜਿਹੜੀ ਸੀਟ ਆ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਪਈ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਲੋਕਾਂ ਨੇ ਜਿਹੜਾ ਕਿ ਇਸ ਵਾਰ ਮਨ ਬਣਾ ਲਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਸੋ ਇਸੇ ਕਰਕੇ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਅਤੇ ਅਪੀਲ ਕਰਦਾ ਕਿ ਹੁਣ ਕੋਈ ਵੀ ਜਿਹੜੀ ਕਿ ਇਹ ਗੁੰਮਰਾਹ ਵਾਲੀਆਂ ਪਾਰਟੀਆਂ ਦੇ ਝਾਂਸੇ ਦੇ ਵਿੱਚ ਨਾ ਆਇਓ। ਦੋ ਹਜ਼ਾਰ ਸਤਾਈ ਦੇ ਵਿੱਚ ਆਉਂਦਿਆਂ ਹੀ ਜਿਹੜਾ ਕਿ ਅਸੀਂ ਹਰ ਇੱਕ ਵਰਗ ਦੀ ਗੱਲ ਕਰਾਂਗੇ, ਚਾਹੇ ਕਿਸਾਨਾਂ ਦੀ ਹੋਵੇ, ਚਾਹੇ ਨੌਜਵਾਨਾਂ ਦੀ ਹੋਵੇ, ਚਾਹੇ ਉਹ ਮਜ਼ਦੂਰਾਂ ਦੀ ਹੋਵੇ, ਹਰ ਇੱਕ ਵਰਗ ਦੇ ਲਈ ਕੋਈ ਨਾ ਕੋਈ ਮੈਨੀਫੈਸਟੋ ਜ਼ਰੂਰ ਲੈ ਕੇ ਆਵਾਂਗੇ, ਤਾਂ ਕਿ ਜਿਹੜਾ ਸਾਡਾ ਪੰਜਾਬ ਆ ਇਹਦਾ ਜਿਹੜਾ ਕਿ ਵਿਕਾਸ ਹੋ ਸਕੇ।
ਰਿਤਿਕ ਜੀ, ਅਖੀਰ ਦੇ ਵਿੱਚ ਜਿਹੜੇ ਨੌਜਵਾਨ ਵਿਦੇਸ਼ਾਂ 'ਚ ਜਾ ਰਹੇ ਨੇ ਉਹਨਾਂ ਨੂੰ, ਤੇ ਜਿਹੜੇ ਨਸ਼ੇ ਦੇ ਵਿੱਚ ਰੁੱਝੇ ਨੇ ਉਹਨਾਂ ਨੂੰ, ਤੇ ਜਿਹੜੇ ਤੁਹਾਡੇ ਨਾਲ ਜੁੜਨਾ ਚਾਹੁੰਦੇ ਨੇ ਉਹਨਾਂ ਨੂੰ ਕੀ ਵਿਸ਼ਵਾਸ ਤੇ ਕੀ ਅਪੀਲ ਰਹੇਗੀ?
ਜੀ ਬਿਲਕੁਲ, ਮੈਂ ਇਹੀ ਵਿਸ਼ਵਾਸ ਦਿਵਾਉਂਦਾ ਕਿ ਮੈਂ ਹਮੇਸ਼ਾ ਹੀ ਤੁਹਾਡੇ ਲਈ ਖੜ੍ਹਾ, ਜਦੋਂ ਮਰਜ਼ੀ ਜਿੱਥੇ ਮਰਜ਼ੀ ਮੈਨੂੰ ਆਵਾਜ਼ ਦਿਓ, ਮੈਂ ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਮੇਰੀ ਇਹੀ ਅਪੀਲ ਆ ਵੀ ਨਸ਼ੇ ਦੇ ਵਿੱਚ ਕੁਝ ਨਹੀਂ ਰੱਖਿਆ, ਸੋ ਆਪਾਂ ਜਿਹੜਾ ਕਿ ਖੇਡਾਂ ਵੱਲ, ਆਪਣੀ ਪੜ੍ਹਾਈ ਵੱਲ। ਸੋ ਮੈਂ ਇਹ ਵੀ ਬੇਨਤੀ ਕਰਦਾ ਕਿ ਬੜਿਆਂ ਨੇ ਇਹ ਕਿਹਾ ਮੈਂ ਡਾਕਟਰ ਬਣਨਾ, ਆਈ ਪੀ ਐੱਸ ਬਣਨਾ, ਆਈ ਪੀ ਐੱਸ ਬਣਨਾ। ਮੈਂ ਲੋਕਾਂ ਨੂੰ ਇਹ ਵੀ ਤੁਹਾਡੇ ਚੈਨਲ ਰਾਹੀਂ ਅਪੀਲ ਕਰਦਾ ਕਿ ਕੋਈ ਨੌਜਵਾਨ ਇਹ ਵੀ ਕਵੇ ਵੀ ਮੈਂ ਪੋਲੀਟੀਸ਼ੀਅਨ ਬਣਨਾ ਚਾਹੁੰਦਾ, ਜੇ ਆਪਾਂ ਪੋਲੀਟਿਕਸ ਦੇ ਵਿੱਚ ਆਵਾਂਗੇ, ਪੋਲੀਟੀਸ਼ੀਅਨ ਬਣਾਂਗੇ, ਤਾਂ ਹੀ ਨੌਜਵਾਨ ਵੀਰ ਅੱਗੇ ਆਉਣਗੇ ਅਤੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਵਿਕਾਸ ਹੋ ਸਕਦਾ। ਸੋ ਮੇਰੀ ਇਹੀ ਅਪੀਲ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਕਿ ਪੰਜਾਬ ਹੈ ਇਹਨੂੰ ਡੋਬੀਏ ਨਾ, ਇਹਨੂੰ ਬਚਾਈਏ। ਸੋ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਲੋਕਾਂ ਨੂੰ ਫਿਰ ਇੱਕ ਵਾਰੀ ਤੋਂ ਅਪੀਲ ਕਰਦਾ ਕਿ ਇਸ ਵਾਰੀ ਕੋਈ ਵੀ ਗੁੰਮਰਾਹ ਵਾਲੀ ਪਾਰਟੀਆਂ ਦੇ ਵਿੱਚ ਨਾ ਕੋਈ ਗੱਲ ਸੁਣਿਓ, ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਲੈ ਕੇ ਆਓ। ਅਸੀਂ ਸਾਰੇ ਹਮੇਸ਼ਾ ਹੀ ਤੁਹਾਡੇ ਨਾਲ ਖੜ੍ਹੇ ਹਾਂ। ਸੋ ਜਿਹੜੇ ਜਿਹੜੇ ਵੀ ਪੰਜਾਬ ਦੇ ਮਸਲੇ ਆ, ਅਸੀਂ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you ਜੀ।
ਤਾਂ ਇਹ ਸਨ ਰਿਤਿਕ ਅਰੋੜਾ ਜੀ, ਜਿਹੜੇ ਪੰਜਾਬ ਦੇ ਜਨਰਲ ਸਕੱਤਰ ਬਣੇ ਨੇ। ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਆ ਕਿ ਸਾਰੇ ਆਂਦੇ ਆ, ਕੋਈ ਆਂਦਾ ਮੈਂ ਅਫਸਰ ਬਣਨਾ ਹੈ, ਕੋਈ ਪਟਵਾਰੀ ਬਣਨਾ ਹੈ, ਕੋਈ ਕਾਨੂੰਗੋ ਬਣਨਾ ਹੈ, ਪਰ ਲੀਡਰ ਵੀ ਬਣੋ, ਕਿਉਂਕਿ ਜਿੰਨਾ ਚਿਰ ਸਾਡੀ ਪੰਜਾਬ ਦੀ ਨੌਜਵਾਨ ਪੀੜ੍ਹੀ ਸਿਆਸਤ ਵਿੱਚ ਨਹੀਂ ਆਉਂਦੀ, ਓਨਾ ਚਿਰ ਸਿਆਸਤ ਦੀ ਸੋਚ ਨਹੀਂ ਬਦਲੀ ਜਾ ਸਕਦੀ, ਕਿਉਂਕਿ ਨੌਜਵਾਨ ਅੱਗੇ ਆਉਣਗੇ ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ ਹੈ। ਤਾਂ ਉਹਨਾਂ ਨੇ ਅਪੀਲ ਕੀਤੀ ਆ ਕਿ ਦੋ ਹਜ਼ਾਰ ਸਤਾਈ ਵਿੱਚ ਕਿਸੇ ਦੇ ਮਗਰ ਨਹੀਂ ਲੱਗਣਾ, ਕਾਂਗਰਸ ਪਾਰਟੀ ਨੂੰ ਵੋਟ ਕਰੋ, ਤਾਂ ਉਹਨੂੰ ਲੈ ਕੇ ਆਓ, ਤਾਂ ਪੰਜਾਬ ਵਿੱਚੋਂ ਬਿਲਕੁਲ ਨਸ਼ਾ ਜਿਹੜਾ ਖਤਮ ਹੋ ਸਕਦਾ ਹੈ। ਸਰਕਾਰਾਂ ਚਾਹਣ ਤਾਂ ਕੀ ਨਹੀਂ ਹੋ ਸਕਦਾ। ਤੁਸੀਂ ਦੇਖਦੇ ਰਹੋ ਏਟੀ ਪ੍ਰੋ ਨਿਊਜ਼। ਮੈਂ ਹਾਂ ਜਸਵੀਰ ਸਿੰਘ ਚੀਨਾ, ਤਰਨਤਾਰਨ।